ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਬਾਬਾ ਬਕਾਲਾ ਦੀ ਧਰਤੀ ਦੇ ਉੱਪਰ congress ਦੇ ਵੱਲੋਂ ਵੀ ਸਿਆਸੀ ਕਾਨਫਰੰਸ ਕੀਤੀ ਗਈ। ਇਸ ਸਿਆਸੀ ਕਾਨਫਰੰਸ ਦੇ ਵਿੱਚ ਸਰਕਾਰ ਨੂੰ ਤਿੱਖੇ ਸਵਾਲ ਵਿਰੋਧੀ ਪਾਰਟੀ ਦੇ ਵੱਲੋਂ ਕੀਤੇ ਗਏ। congress ਦੇ ਪ੍ਰਧਾਨ rajawarring ਖੁਦ ਇਸ ਕਾਨਫਰੰਸ ਦਾ ਹਿੱਸਾ ਸਨ ਅਤੇ ਉਹਨਾਂ ਨੇ ਇਸ ਮੌਕੇ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ ਤੇ ਕਿਸ ਤਰ੍ਹਾਂ ਉਹਨਾਂ ਕਿਹਾ ਕਿ ਜਦੋਂ congress ਪਾਰਟੀ ਸੱਤਾ ਦੇ ਵਿੱਚ ਆਏਗੀ ਤਾਂ ਹੁਣ ਜੋ ਕੁਝ ਵਾਪਰ ਰਿਹਾ ਉਸ ਦੇ ਚੁਣ ਚੁਣ ਕੇ ਬਦਲੇ ਲਏਗੀ। ਕੀ ਕੁਝ ਕਹਿਣਾ ਉਹਨਾਂ ਦਾ ਹੋਰ, ਆਓ ਸੁਣਦੇ ਹਾਂ।
ਤ੍ਰਿਪਤ ਰਜਿੰਦਰ ਬਾਜਵਾ ਜੀ ਦੀ ਗੱਲ ਨਾਲ ਸਹਿਮਤ ਹਾਂ। ਉਹਨਾਂ ਨੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਸਮੇਂ ਹੋਈਆਂ ਕੁਝ ਗਲਤੀਆਂ ਦੇ ਕਾਰਨ ਅੱਜ ਸੱਤਾ ਸਰਕਾਰ, ਅੱਜ ਉਹ ਲੋਕ ਕੁਰਸੀ ਤੇ ਆ ਬੈਠੇ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਪਤਾ ਸੀ ਸਿਆਸਤ ਦਾ। ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਇਲੈਕਸ਼ਨ ਲੜਨ ਦਾ। ਕੋਈ ਵੀ ਵਿਅਕਤੀ ਪੰਜਾਬ ਦਾ ਜਿਹੜਾ ਕੋਈ ਵੀ ਆਮ ਇਨਸਾਨ ਹੈ, ਖੜਾ ਹੋ ਕੇ ਚੁਣਾਵ ਲੜ ਸਕਦਾ ਹੈ ਤੇ ਲੋਕ ਆਪਦਾ ਫਤਵਾ ਦੇ ਸਕਦੇ ਨੇ। ਲੇਕਿਨ ਬਾਨਵੇਂ ਸੀਟਾਂ ਨਾਲ ਦਿੱਤਾ ਹੋਇਆ ਫਤਵਾ, ਅੱਜ ਪੰਜਾਬ ਦਾ ਉਹ ਮਾੜਾ ਹਾਲ ਹੈ। ਸੱਚ ਜਾਣਿਓ, ਮੈਂ ਗੁਰੂ ਦੀ ਧਰਤੀ ਤੇ ਕਿਸੇ ਪ੍ਰਕਾਰ ਦੀ ਰਾਜਨੀਤੀ ਗੱਲ ਨਹੀਂ ਕਰਨਾ ਚਾਹੁੰਦਾ। ਅੱਜ ਪੰਜਾਬ ਦਾ ਕਿਸਾਨ, ਕਿਰਤੀ ਔਰ ਕਾਮਾ, ਅੱਜ ਵਪਾਰੀ ਤਰਾਸ ਤਰਾਸ ਕਰ ਰਿਹਾ ਹੈ ਜੋ ਮੇਰੇ ਪੰਜਾਬ ਦੀ ਹਾਲਾਤ ਹਨ। ਠੀਕ ਹੈ, ਇਹਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਚਿੰਤਾ ਨਹੀਂ ਹੈ, ਕਿਉਂਕਿ ਸਵਾ ਪੰਜ ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਚੜਦਾ ਜਾ ਰਿਹਾ ਹੈ। ਔਰ ਮੈਨੂੰ ਚਿੰਤਾ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਵੇਂ ਪੰਜਾਬ ਨੂੰ ਅਗਲੀ ਸਰਕਾਰ ਇਹ ਲੀਹਾਂ ਤੇ ਲੈ ਕੇ ਜਾਏਗੀ, ਕਿਵੇਂ ਨੌਕਰੀਆਂ ਦੇਵਾਂਗੇ, ਕਿਵੇਂ ਪੰਜਾਬ ਦੀ ਕਿਸਾਨੀ ਨੂੰ ਤੇ ਵਪਾਰ ਨੂੰ ਬਹਾਲ ਕਰਾਂਗੇ। ਰੰਧਾਵਾ ਸਾਹਿਬ ਰੰਧਾਵਾ ਸਾਹਿਬ ਨੇ ਕਿਹਾ ਕਿ ਸਮਾਂ ਆਉਣ ਤੇ ਵਰਕਰ ਦੀ ਪੁੱਛਗਿੱਛ ਹੋਏਗੀ, ਵਰਕਰ ਨੂੰ ਅੱਗੇ ਲੈ ਕੇ ਆਵਾਂਗੇ ਔਰ ਜਿਨ੍ਹਾਂ ਲੋਕਾਂ ਨੇ ਸਾਨੂੰ ਇੱਕੀ ਪਾਈ ਹੈ, ਉਹਨਾਂ ਲੋਕਾਂ ਨੂੰ ਇਕੱਤੀ ਕਰਕੇ ਵਾਪਸ ਦਿਆਂਗੇ। ਮੋੜਵਾਂ ਜਵਾਬ ਪੰਜਾਬ ਦੇ congress ਦੇ ਵਰਕਰਾਂ ਨੂੰ ਜਿਸ ਪ੍ਰਕਾਰ ਦੱਬਿਆ ਜਾ ਰਿਹਾ ਹੈ, ਜਿਸ ਪ੍ਰਕਾਰ ਡਰਾਇਆ ਜਾ ਰਿਹਾ ਹੈ ਔਰ ਜਿਸ ਪ੍ਰਕਾਰ ਧਮਕਾਇਆ ਜਾ ਰਿਹਾ ਹੈ, ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਇਹਦਾ ਹਿਸਾਬ ਆਉਣ ਵਾਲੇ ਸਮੇਂ ਜ਼ਰੂਰ ਕਰਾਂਗੇ ਔਰ ਇਹਦਾ ਹਿੱਸਾ ਜਿਹੜਾ ਮਾਨ ਸਨਮਾਨ ਦਾ ਬਣਦਾ ਹਿੱਸਾ ਹੈ, ਉਹ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਜ਼ਰੂਰ ਦਵਾਵਾਂਗੇ।
ਉਧਰ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਤੇ ਔਜਲਾ ਜੋ ਕਿ ਐਮਪੀ ਨੇ, ਉਹ ਵੀ ਬੋਲਦੇ ਵਿਖਾਈ ਦਿੱਤੇ। ਉਹਨਾਂ ਨੇ ਵੀ ਕਰੜੇ ਸ਼ਬਦਾਂ ਦੇ ਵਿੱਚ aamadmiparty ਦੀ ਕਈ ਪੱਧਰ ਦੇ ਉੱਪਰ ਕਈ ਵੱਖ-ਵੱਖ ਪਹਿਲੂਆਂ ਤੋਂ ਨਿੰਦਾ ਕੀਤੀ ਹੈ ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
bhagwantmann, ਇੱਕ ਗੱਲ ਨੋਟ ਕਰ ਲਾ, ਤੂੰ ਇੱਕ ਕੇਸ ਬਣਾਏਗਾ, ਇੱਕ ਕਾਂਗਰਸੀ ਤੇ ਕੇਸ ਬਣੇਗਾ, ਸਾਡੇ ਦੋ ਸੌ ਕਾਂਗਰਸੀ ਉਹਦੇ ਪਿੱਛੇ ਖੜੇ ਹੋ ਕੇ ਕਾਂਗਰਸ ਨੂੰ ਹੋਰ ਮਜ਼ਬੂਤ ਕਰਨਗੇ। ਸਾਡੀ ਇਸ ਕਾਂਗਰਸ ਨੇ ਜੋ ਪੰਜਾਬ ਲਈ ਕੀਤਾ, ਔਰ ਤ੍ਰਿਪਤ ਬਾਜਵਾ ਜੀ ਬੈਠੇ ਆ, ਅਸੀਂ ਪ੍ਰਕਾਸ਼ ਸਿੰਘ ਬਾਦਲ ਦਾ ਵੀ ਰਾਜ ਵੇਖਿਆ, ਅਸੀਂ ਬੜੇ ਬੜੇ ਜਰਵਾਣਿਆਂ ਦਾ ਵੀ ਰਾਜ ਵੇਖਿਆ, ਪਰ ਕਾਂਗਰਸ ਦਾ ਵਰਕਰ ਕਦੀ ਨਾ ਡਰਿਆ ਤੇ ਨਾ ਲੀਡਰ ਹੀ ਡਰੇਗਾ। ਇਹ ਜਿਹੜਾ ਗੱਲਾਂ ਕਰਦਾ, ਮੈਂ ਇਹਦਾ ਨਾਂ ਲਿਆ। ਪ੍ਰਧਾਨ ਜੀ, ਇੱਧਰ ਨੂੰ ਆ ਤੂੰ ਮੇਰੇ ਪਿੱਛੇ। ਪ੍ਰਧਾਨ ਜੀ, ਜਿਹੜਾ ਕਰਦਾ ਨਾ, ਇਹ ਵੀ ਇਹਦਾ ਨਾਂ ਲਿਆ, ਇਹਨੂੰ ਮੈਂ ਕਹਿਣਾ ਤੇਰੇ 'ਚ ਜ਼ੋਰ ਹੈਗਾ, ਜੋ ਕਰਨਾ ਹੀ ਕਰਕੇ ਵੇਖ ਲਾ, ਤੇਰਾ ਮੁਕਾਬਲਾ ਕਰਾਂਗੇ ਤੇ ਦੋ ਹਜ਼ਾਰ ਸਤਾਈ 'ਚ ਤੈਨੂੰ ਲਾਹ ਕੇ ਥੱਲੇ ਮਾਰਾਂਗੇ। ਜਿੱਥੇ ਇਹੋ ਜਿਹੇ ਸੂਰਮੇ ਬੈਠੇ ਹੋਣ, ਜਿੱਥੇ ਹੁਣੇ ਹੀ ਡੈਨੀ ਕਹਿ ਕੇ ਗਿਆ ਹੈ ਭਾਈ ਜੈਤਾ ਜੀ ਵੱਲੋਂ, ਭਾਈ ਜੀਵਨ ਸਿੰਘ ਵੱਲੋਂ, ਕਿ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਸਾਡੇ ਕੋਲ ਜਦੋਂ ਉਹ ਬੈਠੇ ਹੋਣ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ।
ਵਿੱਚ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਐ, ਤੁਹਾਡੇ ਹੱਕ ਵੋਟਾਂ ਲੁੱਟੀਆਂ ਗਈਆਂ। ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਲੱਖ ਤੋਂ ਵੱਧ ਜਾਲੀ ਵੋਟ rahulgandhi ਜੀ ਨੇ ਵਿਦ ਪ੍ਰੂਫ, ਵਿਦ ਸਬੂਤ ਚੈਲੰਜ ਕਰਤਾ ਕਿ ਜੇ ਕਿਸੇ 'ਚ ਹਿੰਮਤ ਹੈ ਇਲੈਕਸ਼ਨ ਕਮਿਸ਼ਨ 'ਚ ਸਾਡੇ ਨਾਲ ਆ ਕੇ ਇਹਦੇ ਤੇ ਚਰਚਾ ਕਰ ਲੇ, ਪਰ ਉਹਨਾਂ 'ਚ ਹਿੰਮਤ ਨਹੀਂ ਹੈਗੀ। ਉਹ ਸ਼ਖਸ ਤੁਹਾਡੀ ਲੜਾਈ ਲੜ ਰਿਹਾ ਹੈ, ਸਾਡੇ ਪ੍ਰਧਾਨ ਜੀ ਲੜਾਈ ਲੜ ਰਹੇ ਨੇ, ਸਾਡੀ ਸਮੁੱਚੀ ਲੀਡਰਸ਼ਿਪ ਲੜਾਈ ਲੜ ਰਹੀ ਹੈ। ਹੁਣ ਫਰਜ਼ ਹੈ ਤੁਹਾਡਾ। ਹੁਣ ਤੁਸੀਂ ਪਿੰਡਾਂ ਦੇ ਵਿੱਚ, ਸਾਨੂੰ ਪਤਾ ਬਹੁਤ ਤਕਲੀਫ 'ਚ ਗੁਜ਼ਰੇ ਜੇ, ਬਹੁਤ ਮਾੜੇ ਹਾਲਾਤ ਨੇ ਸਾਡੇ। ਜੋ ਤਸ਼ੱਦਦ ਪਿਛਲੀ ਅਕਾਲੀ bjp ਸਰਕਾਰ 'ਚ ਹੋਇਆ, ਉਹ ਤੋਂ ਵੱਧ ਤਸ਼ੱਦਦ ਇਸ ਸਰਕਾਰ ਨੇ ਵੀ ਕੀਤਾ ਹੈ। ਸੋ ਉਹਦਾ ਹਿਸਾਬ ਕਿਤਾਬ ਵੋਟਾਂ ਨਾਲ ਲਿਆ ਜਾਂਦਾ। ਜ਼ਿੰਮੇਵਾਰੀ ਅਗਲੀ ਤੁਹਾਡੀ ਹੈ, ਕਿਉਂਕਿ ਅਗਲੀ ਬਾਈ ਇਲੈਕਸ਼ਨ ਤਰਨਤਾਰਨ ਆ ਰਹੀ ਹੈ। ਤਰਨਤਾਰਨ ਹਲਕੇ ਦੀ ਬਾਈ ਇਲੈਕਸ਼ਨ ਹੈ। ਕੁਛ ਤਰਨਤਾਰਨ ਦੇ ਸੰਭਾਵੀ ਉਮੀਦਵਾਰ ਇੱਥੇ ਵੀ ਬੈਠੇ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਇਲੈਕਸ਼ਨ ਲੜੀਏ। ਪਰ ਗੱਲ ਇੱਕ ਨੁਕਤੇ ਤੇ ਮੁੱਕਣੀ ਹੈ। ਜੇ ਤੇ ਚਾਹੋਗੇ ਕਿ ਮੈਂ ਲੜਾਂ ਤੇ ਮੈਨੂੰ ਟਿਕਟ ਨਹੀਂ ਮਿਲੀ ਤੇ ਕਾਂਗਰਸ ਹੈ ਨਹੀਂ, ਫੇਰ ਇਲੈਕਸ਼ਨ ਨਹੀਂ ਜਿੱਤੀ ਜਾਣੀ। ਪ੍ਰਧਾਨ ਨੂੰ ਇਜਾਜ਼ਤ ਦਿਓ, ਪ੍ਰਧਾਨ ਜੀ ਜਿਹਦਾ ਲਿਫਾਫੇ ਚੋਂ ਨਾਂ ਕੱਢ ਦੋਗੇ, ਅਸੀਂ ਤਨ ਮਨ ਦੇ ਨਾਲ ਇਲੈਕਸ਼ਨ ਜਿਤਾ ਕੇ ਲਿਆਵਾਂਗੇ। ਪਰ ਜੇ ਇਹ ਤੁਹਾਨੂੰ ਤੈਅ ਪ੍ਰਧਾਨ ਜੀ ਕਰਨਾ ਪਏਗਾ ਡਿਸਪਲਿਨ। ਜਿੰਨਾ ਚਿਰ ਡਿਸਪਲਿਨ ਨਹੀਂ ਤੈਅ ਕਰੋਗੇ ਤੇ ਜਿਹੜਾ ਵੀ ਬੰਦਾ ਕਰਦਾ, ਉਹ ਦੂਜਾ ਦਿਨ ਨਾ ਉਡੀਕਿਓ ਵੀ ਕੱਲ੍ਹ ਜਾਂ ਪਰਸੋਂ ਭਾਵੇਂ ਕੋਈ ਹੋਵੇ, ਉਹਨੂੰ ਬਾਹਰ ਦਾ ਰਸਤਾ ਵਿਖਾਉਣਾ ਪਊਗਾ। ਨਹੀਂ ਤੇ ਕਾਂਗਰਸੀ ਆਹ ਕੁੱਟ ਖਾਂਦੇ ਜੇ ਆ, ਸਾਨੂੰ ਤੁਹਾਨੂੰ ਘੱਟ ਹੀ ਪੈਂਦੀ ਹੈ। ਅਸੀਂ ਤੇ ਬਹਿ ਜਾਂਦੇ ਆ ਕਿਤੇ ਸੱਜਾ ਖੱਬਾ ਕਰਕੇ, ਕੁੱਟ ਇਹਨਾਂ ਨੂੰ ਪੈਂਦੀ ਹੈ। ਸੋ ਇਹਨਾਂ ਦਾ ਲਿਹਾਜ਼ ਕਰ ਲਓ, ਇਹਨਾਂ ਤੁਹਾਨੂੰ ਰਾਜ ਭਾਗ ਬਖਸ਼ਣਾ ਹੈ।
ਸੋ ਇਸ ਮੌਕੇ ਕਾਂਗਰਸ ਦੀ ਸਮੂਹ ਲੀਡਰਸ਼ਿਪ aamadmiparty ਨੂੰ ਚੇਤਾਵਨੀ ਦਿਖਾਈ ਦਿੱਤੀ, ਪਰ ਦੂਜੇ ਪਾਸੇ ਨਾਲ ਹੀ akalidal ਦੇ ਖਿਲਾਫ ਕੋਈ ਵੀ ਸ਼ਬਦ ਜਾਂ ਭਾਜਪਾ ਦੇ ਖਿਲਾਫ ਕਿਸੇ ਵੀ ਤਰੀਕੇ ਦੀ ਕੋਈ ਖਾਸ ਟਿੱਪਣੀ ਕਾਂਗਰਸ ਵੱਲੋਂ ਨਹੀਂ ਕੀਤੀ ਗਈ। ਸੋ ਲਗਾਤਾਰ ਕਾਂਗਰਸ ਸੱਤਾਧਾਰੀ ਪਾਰਟੀ ਦੇ ਉੱਪਰ ਆਪਣੇ ਨਿਸ਼ਾਨੇ ਵਿੰਨ ਰਹੀ ਹੈ ਤੇ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਤਰਨਤਾਰਨ ਦੀ ਜੋ ਉਪਚੋਣ ਆਉਣੀ ਹੈ, ਉਸ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।